ਦੋਸਤੋ, ਸਾਨੂੰ ਹਰਿਆਣਾ ਸਰਕਾਰ ਤੇ ਸੈਂਟਰ ਸਰਕਾਰ ਦੇ ਰਵੱਈਏ ਤੇ ਬੇਹੱਦ ਗੁੱਸਾ ਹੈ। ਹੁਣ ਦੋਸਤੋ, ਤੁਹਾਨੂੰ ਪਤਾ ਲੱਗਿਆ ਕਿ ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ ਜੋ ਵਰਤਿਆ, ਪਤਾ ਲੱਗਿਆ ਕਿ ਇੱਕ ਨੌਜਵਾਨ ਇੱਕੀ ਸਾਲ ਦਾ ਸ਼ੁਭਕਰਨ, ਜਿਸ ਦੇ ਸਿਰ 'ਚ ਬੁਲਟ ਲੱਗਣ ਦੇ ਕਾਰਨ ਉਸ ਦੀ ਮੌਤ ਹੋ ਗਈ ਦੋਸਤੋ, ਉਹ ਇਸ ਦੁਨੀਆ ਤੋਂ ਚਲਾ ਗਿਆ ਦੋਸਤੋ। ਇਹ ਵੀ ਸੁਣਿਆ ਜਾਂਦਾ ਦੋਸਤੋ ਕਿ ਉਹ ਦੋ ਭੈਣਾਂ ਦਾ ਇਕੱਲਾ ਭਰਾ ਸੀ, ਜ਼ਿਲ੍ਹਾ ਬਠਿੰਡਾ ਦਾ ਸੀ ਉਹ, ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ। ਇੱਕ ਸਿਰਫ ਆਪਣੇ ਦੋ ਕਿੱਲੇ ਬਚਾਉਣ ਦੀ ਖਾਤਰ ਖਨੌਰੀ ਬਾਰਡਰ ਤੇ ਗਿਆ ਸੀ, ਜਿਸ ਦੇ ਸਿਰ 'ਚ ਬੁਲਟ ਲੱਗਣ ਦੇ ਕਾਰਨ ਸ਼ੁਭਕਰਨ ਦੀ ਮੌਤ ਹੋਈ ਦੋਸਤੋ। ਇਹ ਘਾਟਾ ਦੋਸਤੋ ਕਦੇ ਨਹੀਂ ਪੂਰਾ ਹੋਣਾ। ਸਾਨੂੰ ਸਾਰਿਆਂ ਨੂੰ ਬੜਾ ਤਹਿ ਦਿਲੋਂ ਅਫਸੋਸ ਹੈ ਇਸ ਗੱਲ ਦਾ ਕਿ ਸਰਕਾਰ ਸਾਡੇ ਤੇ ਕਿਹੋ ਜਿਹਾ ਰਵੱਈਆ ਅਪਣਾ ਰਹੀ ਆ ਦੋਸਤੋ। ਬਾਰਡਰ ਤੇ ਸੁਣਨ ਚ ਦੋਸਤੋ ਇਹ ਵੀ ਗੱਲ ਆਈ ਆ, ਕਹਿੰਦੇ ਪੁੱਠੇ ਸਿੱਧੇ ਨਾਅਰੇ ਲਾ ਕੇ ਨੌਜਵਾਨਾਂ ਨੂੰ ਉਕਸਾਇਆ ਜਾਂਦਾ ਦੋਸਤੋ, ਉਕਸਾਇਆ ਗਿਆ, ਜਿਸ ਨਾਲ ਦੋਸਤੋ ਨੌਜਵਾਨਾਂ ਤੇ ਬਾਅਦ ਚ ਬਹੁਤ ਅਤਿਆਚਾਰ ਕੀਤਾ ਗਿਆ। ਨਹੀਂ ਤਾਂ ਉਹ ਸ਼ਾਂਤਮਈ ਤਰੀਕੇ ਨਾਲ ਦੋਸਤੋ ਆਪਦਾ ਪ੍ਰੋਟੈਸਟ ਕਰ ਰਹੇ ਸੀ ਜਾਂ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਸੀ, ਕਿਉਂਕਿ ਸਾਡਾ ਰਾਈਟ ਹੈ। ਸਰਕਾਰ ਕਿਸੇ ਵੀ ਰੋਡ ਨੂੰ ਬਲੌਕ ਨਹੀਂ ਕਰ ਸਕਦੀ ਦੋਸਤੋ, ਜੇ ਕੋਈ ਇਨਸਾਨ ਸ਼ਾਂਤਮਈ ਤਰੀਕੇ ਨਾਲ ਜਾਂਦਾ ਹੈ। ਸੋ ਸਾਰੇ ਨੌਜਵਾਨ ਨਿਹੱਥੇ ਸੀ, ਪਰ ਹਰਿਆਣਾ ਸਰਕਾਰ ਦੇ ਮੁਲਾਜ਼ਮਾਂ ਨੇ ਸਾਡੇ ਪੰਜਾਬ ਦੇ ਅੰਦਰ ਆ ਕੇ ਟਰੈਕਟਰ ਵੀ ਭੰਨੇ ਗਏ, ਪਤਾ ਲੱਗਿਆ ਸਿਲੰਡਰ ਵੀ ਚੱਕ ਚੱਕ ਕੇ ਕਹਿੰਦੇ ਤਾਂ ਮਾਰੇ ਗਏ। ਇੱਥੋਂ ਤੱਕ ਇਹ ਵੀ ਖਬਰ ਆਈ ਆ, ਕਹਿੰਦੇ ਬਈ ਮੈਡੀਕਲ ਸੁਵਿਧਾ ਸੀ, ਉਹਨਾਂ ਦੀਆਂ ਕੁਝ ਦਵਾਈਆਂ ਖਿਲਾਰ ਗਏ, ਕੁਝ ਚੱਕ ਕੇ ਵੀ ਲੈ ਕੇ ਗਏ। ਬਹੁਤ ਗੱਲਾਂ ਜਾਣੀ ਕਿ ਪਤਾ ਲੱਗੀਆਂ ਜਿਨ੍ਹਾਂ ਨੇ ਦਿਲ ਨੂੰ ਝੰਜੋੜਤਾ। ਮੇਰੀ ਨੌਜਵਾਨਾਂ ਨੂੰ ਇਹ ਅਪੀਲ ਆ ਵੀ ਆਪਾਂ ਨੂੰ ਵੀ ਥੋੜ੍ਹਾ ਜਿਹਾ ਠੰਡੇ ਰਹਿਣਾ ਪਊਗਾ, ਕਿਉਂਕਿ ਉਹ ਤਾਂ ਕਿਉਂਕਿ ਸਰਕਾਰਾਂ ਇਹ ਚਾਹੁੰਦੀਆਂ ਨੇ ਵੀ ਇਹ ਕੋਈ ਪਹਿਲ ਕਰਨ ਜਾਂ ਇਹਨਾਂ ਦਾ ਖੂਨ ਤੱਤਾ ਹੈ, ਇਹਨਾਂ ਨੂੰ ਭੜਕਾਇਆ ਜਾਵੇ ਇੱਕਦਮ ਕੋਈ ਗੱਲਾਂ ਕਹਿ ਕੇ ਤੇ ਅੱਗੇ ਵਧਣ ਤੇ ਅਸੀਂ ਆਪਦਾ ਵਾਰ ਕਰਕੇ। ਸਾਨੂੰ ਵੀ ਸਮਝਦਾਰੀ ਨਾਲ ਕੰਮ ਲੈਣਾ ਪਊਗਾ। ਬਾਕੀ ਹਰ ਇੱਕ ਜੰਗ ਨੂੰ ਜਿੱਤਣ ਲਈ ਉਸ ਤੋਂ ਰਣਨੀਤੀ ਬਹੁਤ ਜ਼ਰੂਰੀ ਹੁੰਦੀ ਆ। ਇੱਕ ਇਹ ਵੀ ਗੱਲ ਪਤਾ ਲੱਗੀ ਆ ਬਈ ਕੁਛ ਨੌਜਵਾਨ ਮੇਰੇ ਭਰਾ ਬਾਰਡਰਾਂ ਤੇ ਬੈਠੇ ਆ, ਠੀਕ ਹੈ ਨਾ, ਉਹ ਆਪਣੇ ਆਗੂਆਂ ਦੇ, ਜਥੇਦਾਰਾਂ ਦੇ ਗਲ ਵੀ ਪਏ, ਗਾਲਾਂ ਵੀ ਕੱਢੀਆਂ।
ਜੇ ਆਪਾਂ ਆਪਣੇ ਜੱਥੇ ਦੇ ਆਗੂ ਤੇ ਮੇਨ ਆਗੂ ਵੱਡਿਆਂ ਦੇ ਗਲ ਪਵਾਂਗੇ ਤਾਂ ਫਿਰ ਆਪਾਂ ਕੋਈ ਵੀ ਜੰਗ ਦੋਸਤੋ ਜਿੱਤ ਨਹੀਂ ਸਕਦੇ, ਕਿਉਂਕਿ ਸਾਡਾ ਖੂਨ ਗਰਮ ਹੈ, ਅਸੀਂ ਜਵਾਨ ਹਾਂ। ਪਰ ਜਿਹੜੇ ਵੱਡੇ ਆਗੂ ਹੁੰਦੇ ਆ, ਬਜ਼ੁਰਗ ਆ ਸਾਡੇ, ਉਹਨਾਂ ਨੇ ਸਾਰੀ ਜ਼ਿੰਦਗੀ ਹੰਢਾਈ ਆ, ਉਹਨਾਂ ਨੂੰ ਸਾਡੇ ਨਾਲੋਂ ਵੱਧ ਤਜਰਬਾ ਹੁੰਦਾ ਜ਼ਿੰਦਗੀ ਦਾ। ਤਾਂਹੀਓ ਉਹ ਇਹ ਨਹੀਂ ਚਾਹੁੰਦੇ ਵੀ ਅਸੀਂ ਕੋਈ ਵੀ ਗਲਤੀ ਕਰਕੇ ਉਹਨਾਂ ਨੂੰ ਮੌਕਾ ਦਈਏ ਤੇ ਆਪਦੇ ਨੌਜਵਾਨਾਂ ਨੂੰ ਅੱਗੇ ਜਾ ਕੇ ਮਰਵਾ ਦਈਏ, ਜਿਵੇਂ ਸਾਡੇ ਭਰਾ ਸ਼ੁਭਕਰਨ ਨਾਲ ਹੋਇਆ। ਇਸ ਕਰਕੇ ਤੁਹਾਨੂੰ ਥੋੜ੍ਹਾ ਜਿਹਾ ਸੰਯਮ ਵੀ ਰੱਖਣਾ ਪਊਗਾ, ਬਾਕੀ ਆਪਣੇ ਆਗੂਆਂ ਦੇ ਕਹਿਣੇ 'ਚ ਚੱਲਣਾ ਪਏਗਾ। ਬਾਕੀ ਰਣਨੀਤੀ ਵੀ ਬਹੁਤ ਵੱਡੀ ਗੱਲ ਹੁੰਦੀ ਆ। ਜਦੋਂ ਬਾਬਰ ਹਿੰਦੁਸਤਾਨ 'ਤੇ ਚੜ੍ਹਾਈ ਕਰਕੇ ਆਇਆ, ਉਦੋਂ ਵੀ ਹਾਰਨ ਦਾ ਕਾਰਨ ਸੀ ਜਾਂ ਰਣਨੀਤੀ ਤੇ ਜਾਂ ਮੰਤਰਾਂ 'ਤੇ ਯਕੀਨ ਕਰਨਾ, ਦੋ ਹੀ ਕਾਰਨ ਉਦੋਂ ਹਾਰਨ ਦੇ ਸੀ। ਉਹ ਮੈਂ ਤੁਹਾਨੂੰ ਦੱਸਦਾ ਕਿੱਦਾਂ। ਪੁਰਾਣੇ ਟਾਈਮਾਂ 'ਚ ਚਤਰੰਗਣੀ ਫੌਜ ਕਹਿੰਦੇ ਹੁੰਦੇ ਸੀ। ਚਤਰੰਗਣੀ ਫੌਜ, ਚਤਰੰਗਣੀ ਫੌਜ ਦਾ ਮਤਲਬ ਹੁੰਦਾ ਸੀ ਉਹਦੇ ਸਭ ਨੂੰ ਮੂਹਰੇ ਹਾਥੀ ਲਾਏ ਜਾਂਦੇ ਸੀ, ਉਦੋਂ ਪਿੱਛੇ ਘੋੜਸਵਾਰ ਲਾਏ ਜਾਂਦੇ ਸੀ, ਉਦੋਂ ਪਿੱਛੇ ਫੌਜ ਲਾਈ ਜਾਂਦੀ ਸੀ। ਉਦੋਂ ਵੀ ਹਾਰਨ ਦਾ ਕਾਰਨ ਕੀ ਸੀ? ਤੇ ਜਿਹੜਾ ਬਾਬਰ ਸੀ ਉਹਦੇ ਕੋਲੇ ਗਾਂਹ ਤੋਪਾਂ ਸੀ। ਸਾਡੀ ਰਣਨੀਤੀ ਸਹੀ ਨਹੀਂ ਸੀ। ਜਦੋਂ ਉਹਨੇ ਤੋਪਾਂ ਚਲਾਈਆਂ, ਤੋਪਾਂ ਦੀ ਆਵਾਜ਼ ਇੰਨੀ ਸੀ ਕਿ ਜਿਹੜੇ ਮੂਹਰੇ ਹਾਥੀ ਲਾਏ ਸੀ ਅਸੀਂ, ਉਹ ਤੋਪਾਂ ਤੋਂ ਡਰਦੇ ਹੋਏ ਚਿੰਘਾੜਦੇ ਵਾਪਸ ਭੱਜੇ, ਘੋੜੇ ਸੀ ਵਾਪਸ ਭੱਜੇ। ਉਹ ਉਹਨੇ ਸਾਡੀ ਫੌਜ ਨੂੰ ਹੀ ਸਾਰੀ ਨੂੰ ਲਤੜ ਕੇ ਰੱਖਤਾ ਹਾਥੀਆਂ ਨੇ, ਤੇ ਘੋੜਿਆਂ ਨੇ ਵੀ ਸਾਡੀ ਫੌਜ ਨੂੰ ਹੀ ਵਾਪਸ ਲਤੜ ਕੇ ਰੱਖਤਾ, ਵਿੱਚ ਵੱਜੇ, ਬਹੁਤ ਕੁਛ ਹੋਇਆ। ਅੱਧਾ ਹਾਰਨ ਦਾ ਕਾਰਨ ਇਹ ਸੀ ਵੀ ਰਣਨੀਤੀ ਗਲਤ ਸੀ। ਜੇ ਉਸ ਵਕਤ ਅਸੀਂ ਹਾਥੀਆਂ ਦੇ ਕੰਨਾਂ 'ਚ ਜਾਂ ਰੂੰ ਪਾਈ ਹੁੰਦੀ, ਜਾਂ ਹਾਥੀ ਉਸ ਵਕਤ ਸਭ ਨੂੰ ਮਗਰ ਲਾਏ ਹੁੰਦੇ, ਉਦੋਂ ਮਗਰ ਘੋੜੇ ਲਾਏ ਹੁੰਦੇ, ਸਭ ਨੂੰ ਮੂਹਰੇ ਫੌਜ ਲਾਈ ਹੁੰਦੀ, ਤਾਂ ਸ਼ਾਇਦ ਸਾਡਾ ਇੰਨਾ ਨੁਕਸਾਨ ਨਾ ਹੁੰਦਾ, ਅਸੀਂ ਜਿੱਤ ਜਾਂਦੇ। ਇਸ ਕਰਕੇ ਦੋਸਤੋ ਹਰ ਗੱਲ ਚਾਹੁੰਦਾ ਵੀ ਰਣਨੀਤੀ ਸਹੀ ਬਹੁਤ ਜ਼ਰੂਰੀ ਆ। ਇਸ ਕਰਕੇ ਰਣਨੀਤੀ ਬਣਾ ਕੇ ਚੱਲੋ, ਸੰਯਮ ਦੇ ਨਾਲ ਚੱਲੋ, ਸ਼ਾਂਤਮਈ ਤਰੀਕੇ ਨਾਲ ਚੱਲੋ। ਜੇ ਆਪਾਂ ਤੇਜ਼ੀ ਕਰਾਂਗੇ ਜਾਂ ਆਪਦੇ ਆਗੂਆਂ ਤੋਂ ਉੱਤੇ ਟੱਪ ਕੇ ਕੁਛ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਆਪਾਂ ਬਹੁਤ ਵੱਡਾ ਨੁਕਸਾਨ ਕਰ ਲਾਂਗੇ। ਇਸ ਕਰਕੇ ਸੰਯਮ ਰੱਖੋ। ਬਾਕੀ ਸਾਡੇ ਛੋਟੇ ਭਰਾ ਸ਼ੁਭਮ ਕਰਨ ਦੀ ਮੌਤ ਦਾ ਸਾਨੂੰ ਸਾਰਿਆਂ ਨੂੰ ਬਹੁਤ ਅਫਸੋਸ ਹੈ, ਇਹ ਘਾਟਾ ਕਦੇ ਨਹੀਂ ਪੂਰਾ ਹੋਊਗਾ। ਮੈਂ ਪੰਜਾਬ ਸਰਕਾਰ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਇਸ 'ਤੇ ਤਕੜਾ ਤੋਂ ਤਕੜਾ ਐਕਸ਼ਨ ਲਏ, ਮਾਨ ਸਾਹਿਬ ਇਸ 'ਤੇ ਤਕੜਾ ਤੋਂ ਤਕੜਾ ਐਕਸ਼ਨ ਲੈਣ ਇਸ ਗੱਲ 'ਤੇ।
ਇਹੀ ਉਸ ਮੁੰਡੇ ਦੀ ਸ਼ਹੀਦੀ ਨੂੰ ਸ਼ਰਧਾਂਜਲੀ ਹੋਊਗੀ ਪੰਜਾਬ ਸਰਕਾਰ ਦੀ। ਬਾਕੀ ਅਸੀਂ ਆਨੇ ਹਾਂ ਵੀ ਸਾਰੇ ਬਾਰਡਰਾਂ ਤੇ ਬੈਠੇ ਸ਼ੁਭ ਕਰਨ ਨੇ। ਦੇਖੋ ਸਾਰੇ ਮਹਾਰਾਜ ਸੱਚੇ ਪਾਤਸ਼ਾਹ ਸਾਡਾ ਪ੍ਰੋਟੈਸਟ ਸ਼ਾਂਤਮਈ ਤਰੀਕੇ ਨਾਲ ਅੱਗੇ ਜਾਵੇ, ਸਰਕਾਰ ਸਾਡੀਆਂ ਮੰਗਾਂ ਮੰਨੇ, ਜਿਹੜੀਆਂ ਜਾਇਜ਼ ਮੰਗਾਂ ਨੇ, ਜਿਹੜੀਆਂ ਕਿ ਸਰਕਾਰ ਨੇ ਖੁਦ ਜ਼ੁਬਾਨ ਕੀਤੀ ਸੀ ਮੰਗਣ ਦੀ, ਜਿਹੜੀਆਂ ਕਿ ਸਰਕਾਰ ਨੇ ਖੁਦ ਮੰਨਣ ਦੀ ਜ਼ੁਬਾਨ ਕੀਤੀ ਸੀ। ਇਸ ਕਰਕੇ ਸਾਡੀਆਂ ਮੰਗਾਂ ਮੰਨੀਆਂ ਜਾਣ। ਮੰਗਾਂ ਤੋਂ ਬਗੈਰ ਇਹ ਪ੍ਰੋਟੈਸਟ ਖਤਮ ਨਹੀਂ ਹੋਣਾ। ਬਾਕੀ ਅਸੀਂ ਸ਼ਾਂਤਮਈ ਤਰੀਕੇ ਨਾਲ ਕੰਮ ਕਰਨਾ ਹੈ। ਸੋ ਮੇਰੇ ਸਾਰੇ ਭਰਾਵਾਂ ਨੂੰ ਇਹੀ ਰਿਕੁਐਸਟ ਹੈ। ਸਤਿ ਸ਼੍ਰੀ ਅਕਾਲ।